ਸਿੱਖ ਲੰਘ ਕੇ ਗੁਰਾਂ ਦੇ ਕੋਲੇ ਜਾਂਦੇ ਆ, ਖਾਰੀਆਂ ਸਮੁੰਦਰਾਂ। ਸਿੱਖ ਲੰਘ ਕੇ ਗੁਰਾਂ ਦੇ ਕੋਲੇ ਜਾਂਦੇ ਆ, ਖਾਰੀਆਂ ਸਮੁੰਦਰਾਂ ਨੂੰ ਸਿੱਖ ਲੰਘ ਕੇ ਗੁਰਾਂ ਦੇ ਕੋਲੇ ਜਾਂਦੇ ਆ, ਖਾਰੀਆਂ ਸਮੁੰਦਰਾਂ ਨੂੰ ਲੰਘ ਕੇ ਗੁਰਾਂ ਦੇ ਕੋਲੇ ਜਾਂਦੇ ਆ, ਖਾਰੀਆਂ
ਯਾਰ ਕਿਆ ਕਰਦੇ ਆ?
ਲੰਘ ਕੇ ਗੁਰਾਂ ਦੇ ਕੋਲੇ ਜਾਂਦੇ ਆ, ਓਏ ਖਾਰੀਆਂ ਸਮੁੰਦਰਾਂ ਦੇ।
ਬੇਵਕੂਫ।
ਸਿੱਖ ਲੰਘ ਕੇ ਗੁਰਾਂ ਦੇ ਕੋਲੇ ਜਾਂਦੇ ਆ, ਖਾਰੀਆਂ ਸਮੁੰਦਰਾਂ। ਸਿੱਖ ਲੰਘ ਕੇ ਗੁਰਾਂ ਦੇ ਕੋਲੇ ਜਾਂਦੇ ਆ। ਉਹਦੇ ਲੱਖਾਂ ਲੋਕ ਗੁੱਸਾ ਸੁੱਤੇ ਆਉਂਦੇ ਆ। ਹੈਰਾਨੀ ਦੀ ਗੱਲ ਹੈ, ਉਹਦੇ ਇੱਕ ਵੀ ਮੁਸਲਮਾਨ ਨਹੀਂ ਜਾਂਦਾ। ਪੀਰ ਮੁਸਲਮਾਨਾਂ ਦਾ ਹੈ, ਇੱਕ ਵੀ ਮੁਸਲਮਾਨ ਦੇ ਮੱਥਾ ਟੇਕਣ ਨਹੀਂ ਜਾਂਦਾ ਮਲੇਰਕੋਟਲੇ। ਨਾਲੇ ਮਲੇਰਕੋਟਲਾ ਮੁਸਲਮਾਨਾਂ ਦਾ ਸ਼ਹਿਰ ਹੈ। ਜਾਂਦਾ ਤਾਂ ਆ ਸਾਡੇ ਵਾਲਾ ਨਾਲੇ ਕਿਰਪਾਨ ਪਾਈ ਹੁੰਦੀ ਹੈ, ਸੁਰਖੀ ਬਿੰਦੀ ਚੜਾਈ ਹੁੰਦੀ ਹੈ, ਤੇ ਮਗਰੇ ਕੰਨਾਂ ਦੀ ਬਾਲ ਵੀ ਪਾਈਆਂ ਹੁੰਦੀਆਂ ਨੇ। ਗੱਲ ਤਾਂ ਗੁਰੂ ਦੇ ਸਰਕਾਰਾਂ ਦੀ ਤਲਵਾਰ ਜੇ ਗੁਰੂ ਤੇ ਭਰੋਸਾ ਨਹੀਂ, ਫਿਰ ਸੱਚੇ ਗੁਰੂ ਨੂੰ ਛੱਡ ਕੇ ਨਾ ਰੋਕੇ ਗੁਰੂ। ਉਹ ਗੁਰੂ ਕਲਗੀਧਰ ਸਾਹਿਬ ਜਿਹਦੇ ਵਰਗਾ
ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਕਹਿੰਦੇ ਜਦੋਂ ਕਹਿੰਦੇ ਐਸਾ ਸਮਾਂ ਆਉਂਦਾ ਹੈ ਨਾ, ਤੇ ਜਿਹੜੇ ਆਪਣੇ ਨੇ ਉਹ ਵੀ ਪਾਸਾ ਵੱਟ ਜਾਂਦੇ ਨੇ। ਉਹਨਾਂ ਨੇ ਵੀ ਪਾਸਾ ਵੱਟ ਲਿਆ। ਕੌਣ ਸੀ ਆਪਣਾ ਉਸ ਸਮੇਂ? ਜਦੋਂ ਸਾਧ ਸੰਗਤ ਜੀ ਕਿਤੇ ਸੋਮੇ ਮਾਤਾ ਜੀ ਦੀ ਛੰਨ ਦੇ ਵਿੱਚੋਂ ਸਾਹਿਬਜ਼ਾਦੇ ਜਦੋਂ ਬਾਹਰ ਨਿਕਲਦੇ ਨੇ, ਗੰਗੂ ਦਾ ਮਿਲਾਪ ਹੁੰਦਾ, ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਦੇਖ ਕੇ ਖੁਸ਼ ਹੋ ਗਏ, ਖੁਸ਼ ਹੋ ਗਏ। ਨਹੀਂ ਆਏ ਹੈ ਤੇ ਸਾਧ ਸੰਗਤ ਦਿਲ ਸਬਰ ਦੇ ਨਾਲ ਅੱਧਿਆਂ ਨੇ ਘਰ ਨੂੰ ਭੱਜਣ ਦੀ ਕੋਸ਼ਿਸ਼ ਕਰਨੀ ਹੈ, ਅੱਧਿਆਂ ਨੇ ਘਰ ਨੂੰ ਭੱਜਣਾ ਹੈ, ਕਿਉਂਕਿ ਘਰ ਛੱਡਣਾ ਬੜਾ ਔਖਾ ਹੈ। ਉਹ ਧੰਨ ਜਿਗਰਾ ਬਾਜਾਂ ਵਾਲੇ ਦਾ, ਜਿਹੜਾ ਅਨੰਦਪੁਰ ਸਾਹਿਬ ਸਾਧ ਸੰਗਤ ਜੀ ਭਰੀਆਂ ਰੌਣਕਾਂ ਨੂੰ ਛੱਡ ਕੇ ਮੈਂ ਮੱਤ।
ਸਮੁੰਦਰਾਂ ਨੂੰ ਸਿੱਖ ਲੰਘ ਕੇ ਗੁਰਾਂ ਦੇ
ਜਾਂਦੇ ਆ ਖਾਰੀਆਂ ਸਮੁੰਦਰਾਂ
ਯਾਰ ਕਿਆ ਕਰਦੇ ਆ?
ਲੰਘ ਕੇ ਗੁਰਾਂ ਦੇ ਕੋਲੇ ਜਾਂਦੇ ਆ ਹੋਏ ਖਾਰਿਆਂ ਸਮੁੰਦਰਾਂ ਨੇ।
ਇਹ ਬੇਵਕੂਫ
ਸਿੱਖ ਲੰਘ ਕੇ ਗੁਰਾਂ ਦੇ ਕੋਲੇ ਜਾਂਦੇ ਆ ਖਾਰੀਆਂ ਸਮੁੰਦਰਾਂ। ਸਿੱਖ ਲੰਘ ਕੇ ਗੁਰਾਂ ਦੇ ਕੋਲੇ ਜਾਂਦੇ ਆ।
ਕਰੋੜ ਰੁਪਈਆ ਲੱਗਣ ਲੱਗਿਆ ਨਾ, ਇੱਕ ਬੰਦਾ ਹੀ ਲਾ ਰਿਹਾ ਜਿਹੜਾ ਲੱਗਿਆ ਉੱਥੇ ਕੰਮ ਚੱਲ ਰਿਹਾ, ਇੱਕੇ ਪਰਿਵਾਰ।
ਪਕੜ ਮਸੂਮਾਂ ਨੂੰ ਭੈਣੋਂ ਲਈ ਪੁਲਝ ਕੇ ਜਾਂਦੇ।
ਲਿਆ ਨਹੀਂ ਹੈਗਾ, ਉਹ ਸੇਵਾ ਕਰਾ ਰਿਹਾ।
ਮਸੂਮਾਂ ਨੂੰ ਭੈਣੋਂ ਲਈ ਪੁਲਝ ਕੇ ਜਾਂਦੇ।
ਬਾਹਰ ਉਹਨਾਂ ਦੇ ਬੰਦੇ ਉਹਨਾਂ ਦੇ ਉਹਨਾਂ ਪਰ ਭਰੋਸਾ ਕਰਿਆ ਬੰਦਿਆਂ ਨੇ, ਉਹਨਾਂ ਦੇ ਜਿੱਧਰ ਵੀ ਬਦਲ ਬਦਲ ਬੰਦੇ ਆ।
ਪਕੜ ਮਸੂਮਾਂ ਨੂੰ ਭੈਣੋਂ ਪੁਲਝ ਕੇ ਜਾਂਦੇ।
ਸਾਡਾ ਇਹਦਾ ਜਿਹੜਾ ਮੁੰਡੇ ਆ ਬੰਦੇ ਵਿੱਚ ਨਾ ਇਹਦੇ ਉਹ ਬੰਦਾ ਯਾਰ ਨਰਮਲ ਕਲੋਨੀ ਉਹਨੇ ਸ਼ਰਧਾਲੂ ਆ ਪਰਿਵਾਰ, ਉਹਨਾਂ ਪਰ ਭਰੋਸਾ ਕਰੋ ਵੀ ਤੀਹ ਪੈਂਤੀ ਕਿੱਲੇ ਫਸਲ ਪਰ ਰਹਿੰਦੀ ਹੈ। ਉਹ ਬਾਬਾ ਉਹਨਾਂ ਪਰ ਭਰੋਸਾ ਕਰਿਆ ਸਵਾਣੇ ਵਾਲਿਆਂ ਪਰ ਵੀ ਤੁਸੀਂ ਤਿਆਰ ਕਰਾਓ ਇਹਨੂੰ, ਉਹਨਾਂ ਭਰੋਸਾ ਦੇ ਮੈਂ
ਨੂਰਾ ਮਾਹੀ ਧਾ ਮਾਰ ਕੇ ਕਹਿੰਦਾ, ਮਹਾਰਾਜ,
ਪੈਸੇ ਨਹੀਂ ਇਹਨੇ ਲਾਉਣੇ ਹੈਗੇ।
ਜਦੋਂ ਸਾਹਿਬਜ਼ਾਦਿਆਂ ਨੂੰ ਸਰਹੰਦ ਨੂੰ ਲਈ ਜਾਂਦੇ ਆ
ਕੌਣ ਕਹਿੰਦਾ?
ਤੇ ਉਹਨਾਂ ਦੀਆਂ ਬਾਹਾਂ ਬੰਨੀਆਂ,
ਕੌਣ ਕਹਿੰਦਾ? ਇਹ ਵੀ ਸ਼ਹੀਦਾਂ ਵਾਲੇ ਉਹ ਗੁਰਮੀਤ ਸਿੰਘ ਦੀ ਗੱਲ ਕਰ ਰਹੇ ਹੋ ਤੁਸੀਂ?
ਰੇੜਿਆਂ ਤੇ ਬਿਠਾਏ ਵੇ ਆ, ਤੇ ਲੋਕ ਰਾਹਾਂ ਤੇ ਖੜ ਖੜ ਤੱਕਦੇ ਆ, ਓਏ ਇਹਨਾਂ ਨੇ ਕੀ ਜ਼ੁਲਮ ਕੀਤਾ ਹੋਣਾ?
ਮਿਲੇ ਉਹਨੂੰ ਮਿਲੇ ਨੇ ਵੀ। ਹਾਂ,
ਇਹਨਾਂ ਨੇ ਜ਼ੁਲਮ ਤਾਂ ਨਹੀਂ ਕੋਈ ਕੀਤਾ,
ਉਹ ਨਹੀਂ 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 ਨਹੀਂ।
ਪਰ ਆਹੀ ਆ ਵੀ ਦਸਵੇਂ ਪਾਤਸ਼ਾਹ ਦੇ ਘਰੇ ਜਨਮ ਲੈ ਲਿਆ, ਕੋਈ ਜ਼ੁਲਮ ਤਾਂ ਕੀਤਾ ਨਹੀਂ।
ਇਹ ਲਾਈਵ ਕਰਦੇ ਕਰਨ ਘੁਮਾਉਣ ਵਾਸਤੇ ਕਾਹਤੇ ਬਹਿਣ ਲੱਗ ਜਾਂਦੇ ਜੇ ਲਾਈਵ ਕਰਦੇ ਹੋ?
ਕਿਹੋ ਜਿਹਾ ਸੀਨ ਹੋਣਾ
ਕਰਨ ਕਰਨ ਵਾਸਤੇ ਕਹਿਣ ਲੱਗ ਜਾਂਦੇ ਸੀ ਕਾਹਤੇ?
ਸਾਧ ਸੰਗਤ।
ਕਰ ਦੋ ਕਹਿ ਜਦ ਮਰਜ਼ੀ ਕਰ ਲਓ, ਇਹਨੂੰ ਕੱਢਣੇ ਨੂੰ ਲੱਗਣਾ।
ਹੁਣ ਜਦੋਂ ਸਰਹੰਦ ਨੂੰ ਲਈ ਜਾਂਦੇ ਆ ਤੇ ਨੂਰੇ ਦੀ ਧਾਰ ਨਿਕਲਦੀ ਆ, ਦਸਵੇਂ ਪਾਤਸ਼ਾਹ ਪੁੱਛਦੇ ਆ, ਨੂਰਿਆ ਗਾਹਾਂ ਕੀ ਹੋਇਆ?
ਹਾਂ।
ਬਾਬਾ ਦੀਨ ਮਾਣੀ ਜਿੰਦ ਆਏ ਸੱਚੇ ਨਾਮ।
ਪੰਜ ਪਿਆਰਿਆਂ ਨੇ ਪਰੇ ਨੂੰ ਮੂੰਹ ਰੱਖਿਆ ਹੋਇਆ।
ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਨੂੰ ਲਈ ਜਾਂਦੇ ਆ, ਨਾਲੇ।
ਦੀਆਂ ਤਲਵਾਰਾਂ ਦੇ ਪਹਿਰੇ ਲੱਗੇ ਆ। ਸਤਿਗੁਰ ਕੀ ਸੇਵਾ ਗਾਖੜੀ ਸਿਰ ਦੀਜੈ ਆਪ ਗਵਾਏ। ਪੜਿਆ ਕਰਦੇ ਗੱਜ ਵੱਜ ਕੇ ਬੋਲੋ। ਫਿਰ ਤੋਂ ਸਮੁੰਦਰਾਂ ਨੂੰ ਸਿੱਖ ਲੰਘ ਕੇ ਗੁਰਾਂ ਦੇ ਕੋਲੇ ਜਾਂਦੇ ਆ, ਖਾਰੀਆਂ ਸਮੁੰਦਰਾਂ ਨੂੰ ਲੰਘ ਕੇ ਗੁਰਾਂ ਦੇ ਕੋਲੇ ਜਾਂਦੇ ਆ, ਖਾਰੀਆਂ ਸਮੁੰਦਰਾਂ ਨੂੰ ਲੰਘ ਕੇ ਗੁਰਾਂ ਦੇ ਕੋਲੇ ਜਾਂਦੇ ਆ, ਓਏ ਖਾਰੀਆਂ ਸਮੁੰਦਰਾਂ ਨੇ।
ਯਾਰ ਕਿਆ ਕਰਦੇ ਆ ਉਹ? ਬੇਵਕੂਫ।
ਸਿੱਖ ਲੰਘ ਕੇ ਗੁਰਾਂ ਦੇ ਕੋਲੇ ਜਾਂਦੇ ਆ, ਖਾਰੀਆਂ ਸਮੁੰਦਰਾਂ। ਸਿੱਖ ਲੰਘ ਕੇ ਗੁਰਾਂ ਦੇ ਕੋਲੇ ਜਾਂਦੇ ਆ।
ਅੱਜ ਜਿਹੜਾ ਹੈਗਾ ਸਫੇ ਸ਼ਹਾਦਤ ਤੋਂ ਮੋਰਿੰਡੇ ਤੋਂ ਰੱਥ ਸਾਹਿਬ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਇਹਨਾਂ ਨੂੰ ਪਹੁੰਚਣਾ ਸ- ਸਰਹੰਦ ਫਤਿਹਗੜ੍ਹ ਸਾਹਿਬ। ਉਹਦੇ ਵਾਸਤੇ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਆ। ਜਿੰਨੇ ਵੀ ਵੱਡੀਆਂ ਗੱਡੀਆਂ ਉਹਨੂੰ ਬਾਹਰ-ਬਾਹਰ ਰੋਡ ਤੋਂ, ਆਊਟਰ ਰੋਡ ਤੋਂ ਡਿਵਰਟ ਕੀਤਾ ਗਿਆ। ਬਾਕੀ ਨਾਲ ਸਾਰੇ ਨਾਕੇ ਲਾ ਕੇ ਅਤੇ ਟ੍ਰੈਫਿਕ ਨੂੰ ਸੁਚਾਰੂ ਕਰਨ ਵਾਸਤੇ ਤੇ ਸੰਗਤ ਦੀ ਮਦਦ ਵਾਸਤੇ ਅਸੀਂ ਪ੍ਰੋਪਰ ਪੁਲਿਸ ਫੋਰਸ ਲਾਈ ਹੋਈ ਹੈ। ਨਾਲ ਹੀ ਸਾਨੂੰ ਲੋਕਲ ਜਿਹੜੇ ਹੈਗੇ ਆ ਵਲੰਟੀਅਰ, ਉਹਨਾਂ ਦਾ ਸਹਿਯੋਗ ਹੈਗਾ ਇਸ ਕੰਮ ਨੂੰ ਨੇਪਰੇ ਚੜ੍ਹਨ ਵਾਸਤੇ।
ਸਰ, ਸੰਗਤ ਨੂੰ ਅਪੀਲ ਕੋਈ?
ਸੰਗਤ ਨੂੰ ਅਪੀਲ ਹੈ ਕਿ ਆਪਣੇ ਕੀਮਤੀ ਸਮਾਨ ਦਾ ਖਿਆਲ ਰੱਖਣ, ਕਿਉਂਕਿ ਰਸ਼ ਬਹੁਤ ਜ਼ਿਆਦਾ ਹੋਣ ਕਰਕੇ ਕਈ ਸ਼ਰਾਰਤੀ ਅਨਸਰ ਪਲੱਸ ਚੋਰ ਪਲੱਸ ਜੇਬ ਕਤਰੇ ਵੀ ਵਿੱਚ ਕੋਈ ਆਪਣਾ ਕੰਮ ਕਰ ਸਕਦੇ ਆ। ਉਹ ਇਸ ਗੱਲ ਤੋਂ ਉਹਨੂੰ ਸੁਚੇਤ ਕੀਤਾ ਅਸੀਂ ਤੇ ਨਾਲ ਨਾਲ ਅਸੀਂ ਪੋਸਟਰ ਵੀ ਲਾਏ ਆ ਕਿ ਆਪਣੇ ਕੀਮਤੀ ਸਮਾਨ ਦਾ ਸੰਗਤ ਧਿਆਨ ਰੱਖੇ।
ਠੀਕ ਹੈ।